ਗਿਆਨੀ ਦਿੱਤ ਸਿੰਘ ਜੀ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਪੰਜਾਹ ਦੇ ਵਿੱਚ ਹੋਇਆ ਇੱਕੀ ਅਪ੍ਰੈਲ ਨੂੰ। ਇਹਨਾਂ ਨੇ ਸਿੰਘ ਸਭਾ ਲਹਿਰ ਦੇ ਮੋਢੀ ਰਹੇ ਤੇ ਬਹੁਤ ਸਿੱਖੀ ਵਿੱਚ ਸੁਧਾਰ ਕੀਤੇ ਤੇ ਬਾਬਾ ਖੇਮ ਸਿੰਘ ਵਰਗੇ ਜੋ ਗੱਦੀ ਲਾ ਕੇ ਬੈਠਦੇ ਸੀਗੇ ਦਰਬਾਰ ਸਾਹਿਬ 'ਚ ਗਦੈਲੇ ਤੇ, ਉਹਦਾ ਗਦੈਲਾ ਫੜ ਕੇ ਸੜਕ ਤੇ ਸਿੱਟਿਆ ਤੇ ਹੋਰ ਵੀ ਬਹੁਤ ਸੁਧਾਰ ਕੀਤੇ, ਜਿਨ੍ਹਾਂ ਵਿੱਚੋਂ ਆਰੀਆ ਸਮਾਜ ਦੇ ਜਿਹੜੇ ਸੰਸਥਾਪਕ ਸੀਗੇ, ਉਹਨਾਂ ਨਾਲ ਚਾਰ ਵਾਰ ਡਿਬੇਟ ਕੀਤੀਆਂ ਤੇ ਚਾਰ ਵਾਰ ਉਹਨਾਂ ਨੂੰ ਹਰਾਇਆ, ਦਇਆਨੰਦ ਨੂੰ, ਜਿਹੜਾ ਆਰੀਆ ਸਮਾਜ ਦਾ ਸੀ ਤੇ ਸਿੱਖੀ ਪ੍ਰਤੀ ਗਲਤ ਵਿਚਾਰ ਰੱਖਦਾ ਸੀਗਾ। ਗਿਆਨੀ ਜੀ ਗੁਰਮੁਖ ਸਿੰਘ ਵਰਗਿਆਂ ਨਾਲ ਮਿਲ ਕੇ ਸਿੰਘ ਸਭਾ ਲਹਿਰ ਦੇ ਮੋਢੀ ਬਣੇ, ਖਾਲਸਾ ਕਾਲਜ ਅੰਮ੍ਰਿਤਸਰ ਦੇ ਸੰਸਥਾਪਕ ਰਹੇ ਤੇ ਬਹੁਤ ਹੀ ਸੁਧਾਰ ਦੇ ਕੰਮ ਕੀਤੇ। ਇਹਨਾਂ ਸਿੱਖਾਂ ਦੀ ਗਿਣਤੀ ਵਧਾਉਣ ਵਿੱਚ ਵੀ ਕਾਫੀ ਯੋਗਦਾਨ ਪਾਇਆ। ਉਸ ਸਮੇਂ ਸਿੱਖਾਂ ਦੀ ਗਿਣਤੀ ਕੋਈ ਸੋਲਾਂ ਕੁ ਲੱਖ ਸਤਾਰਾਂ ਦੇ ਨੇੜੇ ਤੇੜੇ ਰਹਿ ਗਈ ਸੀ। ਉਸ ਤੋਂ ਬਾਅਦ ਕਾਫੀ ਸਿੱਖੀ ਦਾ ਪ੍ਰਸਾਰ ਪ੍ਰਸਾਰ ਕਰਨ ਵਿੱਚ ਉਹਨਾਂ ਨੇ ਭੂਮਿਕਾ ਨਿਭਾਈ, ਜੋ ਕੱਲ੍ਹ ਪਰਸੋਂ ਉਹਨਾਂ ਦਾ ਜਨਮ ਦਿਨ ਲੰਘ ਕੇ ਗਿਆ ਹੈ। ਸੋ ਬਹੁਤ ਕਾਫੀ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਗਿਆਨੀ ਜੀ ਦੇ ਪਾਏ ਯੋਗਦਾਨ, ਜਿਹੜਾ ਇਹਨਾਂ ਨੇ ਪੰਥ ਵਿੱਚ ਯੋਗਦਾਨ ਪਾਇਆ ਤੇ ਸੱਤਰ ਤੋਂ ਵੱਧ ਕਿਤਾਬਾਂ ਲਿਖੀਆਂ ਜੋ ਪੰਥ ਦੀ ਝੋਲੀ ਪਾ ਕੇ ਗਏ ਆ, ਵਡਮੁੱਲਾ ਸਾਹਿਤ ਜਿਹੜਾ ਇਹਨਾਂ ਨੇ ਆਪਣਾ ਸਾਹਿਤਕ ਵਿੱਚ ਯੋਗਦਾਨ ਪਾਇਆ। ਸੋ ਲੱਖ ਲੱਖ ਪ੍ਰਣਾਮ ਆ ਗਿਆਨੀ ਦਿੱਤ ਸਿੰਘ ਜੀ ਨੂੰ।